ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਕੋਈ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਦਾ ਜਿਹੜਾ ਮੁੱਦਾ ਹੈ ਇਹ ਨਾ ਬੇਸਿਕ ਹੈ ਇਹਦੇ ਤੇ ਕੋਈ ਫੰਡ ਨਹੀਂ ਲੱਗਣਾ ਕੋਈ ਕੁਛ ਕੋਈ ਵੱਡੀ ਗੱਲ ਨਹੀਂ ਕੋਈ ਇਹਦੇ ਵਾਸਤੇ ਖਰਚਾ ਨਹੀਂ ਹੈ ਸਰਕਾਰ ਦਾ ਜਿਹੜੀ ਤਕਲੀਫ ਜੋ ਦਰਦ ਜਥੇਦਾਰ ਗੁਰਜੀਤ ਸਿੰਘ ਜੀ ਹੋਰੀ ਹਣਾ ਰਹੇ ਨੇ ਉਹ ਤੇ ਆਪਾਂ ਸਾਰਿਆਂ ਨੇ ਤੁਸੀਂ ਦੇਖਿਆ ਖਨੋਰੀ ਮੋਰਚੇ ਦੇ ਵਿੱਚ ਵੀ ਆਪਾਂ ਇਹ ਹਣਾਇਆ ਸਾਰਿਆਂ ਨੇ ਧਾਰਮਿਕ ਗ੍ਰੰਥਾਂ ਨੂੰ ਸਾਨੂੰ ਇਸ ਤਰ੍ਹਾਂ ਦੀ ਗੈਰ ਕਾਨੂੰਨੀ ਰੋਕਣ ਦੇ ਕਾਨੂੰਨ ਬਣਾਉਣ ਦੀ ਗੱਲ ਹੈ ਪਰ ਮੁੱਖ ਮੰਤਰੀ ਦੇ ਟੇਬਲ 'ਤੇ ਹਰਾ ਮਨ ਨਹੀਂ ਚੱਲ ਨਹੀਂ ਰਿਹਾ ਜੇ ਸਤਕੁਰ ਸੱਚੇ ਪਾਤਸ਼ਾਹ ਜੀ ਦੀ ਇਸ ਅਜ਼ਮਤ ਦੇ ਵਾਸਤੇ ਮੁੱਖ ਮੰਤਰੀ ਸਾਹਿਬ ਦਾ ਹਰਾ ਪੈਨ ਨਹੀਂ ਚੱਲ ਰਿਹਾ ਤੇ ਮੈਂ ਸਮਝਦਾ ਪੰਜਾਬੀਆਂ ਨੂੰ ਹੱਥ ਫੜ ਕੇ ਚਲਾ ਦੇਣਾ ਚਾਹੀਦਾ ਜਿਹੜਾ ਗੰਦਾ ਪਾਣੀ ਦਰਿਆਵਾਂ 'ਚ ਸੁੱਟਣ ਵਾਲਿਆਂ ਨੂੰ ਜਿਹੜੀ ਸਜ਼ਾ ਹੋਣੀ ਸੀ ਉਹ ਬੰਦ ਕਰਤੀ ਆ ਉਹ ਕੱਦ ਕਰਤੀ ਆ ਇਹ ਕਹਦਾ ਵੀ ਕੱਲਾ ਉਹਨਾਂ ਨੂੰ ਜੁਰਮਾਨਾ ਹੀ ਹੋਏਗਾ ਮਤਲਬ ਉਹਨਾਂ ਨੂੰ ਸਾਢੇ ਕਿਏ ਦੇਣਾ ਤੁਸੀਂ ਜਿੰਨਾ ਮਰਜ਼ੀ ਕੱਲਾ ਕਰ ਲੋ ਪਾਣੀ ਤੁਸੀਂ ਜੇ ਲੀ ਜਾਓਗੇ ਸਰਕਾਰਾਂ ਅੱਖਾਂ ਤੋਂ ਅੰਨੀਆਂ ਵੀ ਹੋ ਚੁੱਕੀਆਂ ਨੇ ਕੰਨਾਂ ਤੋਂ ਬੋਲੀਆਂ ਵੀ ਹੋ ਚੁੱਕੀਆਂ ਨੇ ਪਰ ਅਜਈਆਂ ਸਰਕਾਰਾਂ ਨੂੰ ਕੁਝ ਹੀ ਦਿਸਦਾ ਨਹੀਂ ਹੈ ਕਿ ਲੋਕ ਕੀ ਮੰਗਦੇ ਨੇ ਲੋਕਾਂ ਦੀ ਸਮੱਸਿਆ ਕੀ ਹੈ ਲੋਕਾਂ ਦੇ ਮੁੱਦੇ ਕੀ ਨੇ ਲੋਕਾਂ ਦੇ ਮਸਲੇ ਕੀ ਨੇ 25 ਜਨਵਰੀ 2022 ਦਾ ਜਿਹੜਾ ਤੁਹਾਡਾ ਵਾਦਾ ਸੀ ਜਦੋਂ ਤੁਸੀਂ ਕਿਹਾ ਸੀ ਜੇ ਕਿਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਜੇ ਜਿਹੜਾ ਉਹਦਾ ਕਾਨੂੰਨ ਹੈ ਉਹ ਬੇਮਿਸਾਲ ਸਜ਼ਾ ਦਾ ਕਾਨੂੰਨ ਹੋ ਜਾਏ ਕਿ ਕਿਸੇ ਦੀ ਹਿੰਮਤ ਨਾ ਪਈ ਬੇਅਦਬੀ ਕਰਨ ਦੀ ਇਹ ਤੁਹਾਡੇ ਮੂੰਹ ਦੀ ਭਗਵੰਤ ਸਿੰਘ ਮਾਨ ਸਾਹਿਬ ਇਹ ਤੁਹਾਡੇ ਮੂੰਹ ਦਾ ਬਿਆਨ ਹੈ ਜਿਹੜਾ ਤੁਹਾਡੇ ਕੋਲ ਪੂਰਾ ਕਰਾਉਣ ਲਈ ਇੱਕ ਉਸਾਨ ਵੀਰ ਕਹ ਲਈਏ ਇੱਕ ਪੰਜਾਬੀ ਇੱਕ ਆਮ ਘਰ ਦਾ ਬੱਚਾ ਜਿਹੜਾ ਉਹ ਮਰਦਾ ਪਿਆ ਉਸ 400 ਫੁੱਟ ਉੱਚੇ ਡੈਥ ਬੈੱਡ ਦੇ ਉੱਤੇ ਪਿਆ ਹੋਇਆ ਹੈ ਧਾਰਮਿਕ ਗ੍ਰੰਥਾਂ ਧਾਰਮਿਕ ਸਥਾਨਾਂ ਦੀ ਹੋ ਰਹੀ ਬੇਦਬੀ ਨੂੰ ਅਜਾ ਰੋਕ ਲਿਆ ਜਾਏ ਤਾਂ ਕਿਸੇ ਮੰਦਰ ਦੀ ਬੇਦਬੀ ਨਹੀਂ ਹੋਏਗੀ ਕਿਸੇ ਗੁਰੂ ਘਰ ਦੀ ਬੇਦਬੀ ਨਹੀਂ ਹੋਏਗੀ ਕਿਸੇ ਗਿਰਜੇ ਦੀ ਬੇਦਬੀ ਨਹੀਂ ਹੋਏਗੀ ਕਿਸੇ ਮਸਜਿਦ ਦੀ ਬੇਦਬੀ ਨਹੀਂ ਹੋਏਗੀ ਕਿਨਪਾਏ ਦੇਖ ਰਿਹਾ ਨਾ ਤੇ ਸਰਕਾਰਾਂ ਜਿਹੜੀਆਂ ਪੋਲਰਾਈਜੇਸ਼ਨ ਦੀ ਰਾਜਨੀਤੀ ਕਰਦੀਆਂ ਹੋਣ ਉਹ ਇਹ ਮਸਲੇ ਹੱਲ ਕਿਉਂ ਹੋਣ ਦੇਣਗੀਆਂ ਜੀ ਉंदोलਨ ਪੀਕ ਤੇ ਜਾਂਦੇ ਨੇ ਨਾ ਤੇ ਸਰਕਾਰ ਦੇ ਗਲੇ ਦੀ ਹੱਡੀ ਬੰਨ੍ਹ ਦੇ ਦਿੱਿਆ ਉਦੋਂ ਸਰਕਾਰ ਦੇ ਕੋਲ ਇੱਕ ਬਹੁਤ ਵੱਡਾ ਹਥਿਆਰ ਹੈ ਕਿ ਕਿਸੇ ਧਾਰਮਿਕ ਸਥਾਨ ਦੀ ਬੇਅਦਬੀ ਕਰਵਾ ਦੇਣੀ ਔਰ ਉੱਥੇ ਬੈਠੇ ਲੋਕਾਂ ਦੇ ਵਿੱਚ ਫੁੱਟ ਪਵਾ ਕੇ ਲੋਕਾਂ ਨੂੰ ਖਨਾ ਦੇਣਾ ਲੋਕਾਂ ਦੀ ਤਾਕਤ ਖਨਾ ਦੇਣੀ ਤੇ ਲੋਕਾਂ ਦਾ ਧਿਆਨ ਉਸ ਮੁੱਦੇ ਤੋਂ ਡਾਇਵਰਟ ਕਰਨਾ ਸਵਾਗਤ ਕਰਦੇ ਆਂ ਜੀ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਜੋ ਸਰਬ ਧਰਮ ਮਹਾ ਪੰਚਾਇਤ ਦਾ ਆਯੋਜਨ ਜੋ ਇਸ ਸਥਾਨ ਤੇ ਹੋ ਰਿਹਾ ਹੈ ਕੱਲ ਉਹਦੇ ਵਾਸਤੇ ਉਹਦੇ ਨੂੰ ਸਮਰਥਨ ਦੇਣ ਦੇ ਵਾਸਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਇਹਨਾਂ ਨੇ ਅਪੀਲ ਵੀ ਕੀਤੀ ਹੈ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਕਿ ਆਓ ਸਾਰੇ ਰਲ ਕੇ ਕਿਉਂਕਿ ਇਹ ਇੱਕ ਬੇਸਿਕ ਮੁੱਦਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਹੋਰ ਕੋਈ ਪਵਿੱਤਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਦਾ ਜਿਹੜਾ ਮੁੱਦਾ ਹੈ ਇਹ ਬੇਨਾ ਬੇਸਿਕ ਹੈ ਇਹਦੇ ਤੇ ਕੋਈ ਫੰਡ ਨਹੀਂ ਲੱਗਣਾ ਕੋਈ ਕੁਛ ਕੋਈ ਵੱਡੀ ਗੱਲ ਨਹੀਂ ਕੋਈ ਇਹਦੇ ਵਾਸਤੇ ਖਰਚਾ ਨਹੀਂ ਹੈ ਸਰਕਾਰ ਦਾ ਪਰ ਜੇ ਸਤਕੁਰ ਸੱਚੇ ਪਾਤਸ਼ਾਹ ਜੀ ਦੀ ਇਸ ਅਜ਼ਮਤ ਦੇ ਵਾਸਤੇ ਮੁੱਖ ਮੰਤਰੀ ਸਾਹਿਬ ਦਾ ਹਰਾ ਪੈਨ ਨਹੀਂ ਚੱਲ ਰਿਹਾ ਤੇ ਮੈਂ ਸਮਝਦਾ ਪੰਜਾਬੀਆਂ ਨੂੰ ਹੱਥ ਫੜ ਕੇ ਚਲਾ ਦੇਣਾ ਚਾਹੀਦਾ ਹੈ ਕਿ ਮਜਬੂਰ ਕਰ ਦੇਣਾ ਚਾਹੀਦਾ ਸਰਕਾਰ ਨੂੰ ਕਿ ਜਿਹੜੇ ਗੱਲ ਕਰਕੇ ਜਿਹੜਾ ਤੁਹਾਡਾ ਵਾਅਦਾ ਸੀਗਾ 25 ਜਨਵਰੀ 2022 ਦਾ ਜਿਹੜਾ ਤੁਹਾਡਾ ਵਾਅਦਾ ਸੀ ਜਦੋਂ ਤੁਸੀਂ ਕਿਹਾ ਸੀ ਜੇ ਕਿਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਜੇ ਜਿਹੜਾ ਉਹਦਾ ਕਾਨੂੰਨ ਹੈ ਉਹ ਬੇਮਿਸਾਲ ਸਜ਼ਾ ਦਾ ਕਾਨੂੰਨ ਹੋ ਜਾਏ ਕਿ ਕਿਸੇ ਦੀ ਹਿੰਮਤ ਨਾ ਪਈ ਬੇਅਦਬੀ ਕਰਨ ਦੀ ਇਹ ਤੁਹਾਡੇ ਮੂੰਹ ਦੀ ਪਗਵੰਸ ਸਿੰਘ ਮਾਨ ਸਾਹਿਬ ਇਹ ਤੁਹਾਡੇ ਮੂੰਹ ਦਾ ਬਿਆਨ ਹੈ ਜਿਹੜਾ ਤੁਹਾਡੇ ਕੋਲ ਪੂਰਾ ਕਰਾਉਣ ਲਈ ਇੱਕ ਕਿਸਾਨ ਵੀਰ ਕਹ ਲਈਏ ਇੱਕ ਪੰਜਾਬੀ ਇੱਕ ਆਮ ਘਰ ਦਾ ਬੱਚਾ ਜਿਹੜਾ ਉਹ ਮਰਦਾ ਪਿਆ ਉਸ 400 ਫੁੱਟ ਉੱਚੇ ਡੈਥ ਬੈਡ ਦੇ ਉੱਤੇ ਪਿਆ ਹੋਇਆ ਜਿੱਥੇ ਰੋਜ਼ ਉਹਦਾ ਬੀਪੀ ਹਾਈਕ ਹੁੰਦਾ ਰੋਜ਼ ਉਹਦਾ ਬੀਪੀ ਫਲਕਚੂਏਟ ਕਰਦਾ ਪਤਾ ਨਹੀਂ ਕਿੰਨੇ ਕਿੰਨੇ ਕਸ਼ਟੋ ਸਹਾਰਦਾ ਪਿਆ ਕਾਦੇ ਵਾਸਤੇ ਜਿਹੜਾ ਤੁਹਾਡੀ ਜੇਬ ਚ ਪਿਆ ਪੈਨ ਉਹ ਚੱਲ ਜਾਈ ਸੋ ਅਸੀਂ ਬੇਨਤੀ ਕਰਦੇ ਹਾਂ ਤੁਸੀਂ ਪਿੱਛੇ ਵੀ ਪਿੰਦਣ ਪਹਿਲਾਂ ਵੀ ਕੈਬਨਟ ਦੀ ਮੀਟਿੰਗ ਕੀਤੀ ਹੈ 9 ਤਰੀਕ ਦਾ ਇਹ ਜਿਹੜਾ ਮਤਾ ਹੈ ਤੁਹਾਡੇ ਡਰਾਫਟ ਜਿਹੜਾ ਤੁਹਾਡੀ ਤੁਹਾਡੇ ਡਿਪਟੀ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਪਾਸ ਪਹੁੰਚਿਆ ਹੋਇਆ ਸਾਡੇ ਕੋਲ ਤਾਂ ਡੈਰੀ ਨੰਬਰ ਵੀ ਮੌਜੂਦ ਹੈ ਤੇ ਤੁਸੀਂ ਕਿਉਂ ਨਹੀਂ ਉਹਦੇ ਤੇ ਕਾਰਵਾਈ ਕਰਦੇ ਪਏ ਪੰਜਾਬ ਇਸ ਗੱਲ ਦਾ ਤੁਹਾਡੇ ਤੋਂ ਜਵਾਬ ਮੰਗਦਾ ਤੇ ਮੰਗੇਗਾ ਅਸੀਂ ਇਹੀ ਬੇਨਤੀ ਕਰਦੇ ਹਾਂ ਅੱਜ ਵੀ ਸਮਾਂ ਹੈ ਕਿ ਉਹ ਵੀਰ ਜਿੰਦਾ ਜਗਦਾ ਥੱਲੇ ਆ ਜੇ ਇਸ ਵਾਸਤੇ ਤੁਸੀਂ ਫੌਰੀ ਤੌਰ ਤੇ ਉਹਨੂੰ ਅਪਰੂਵ ਕਰਕੇ ਤੇ ਕੈਬਨਿਟ ਵਿੱਚ ਪਾਸ ਕਰਕੇ ਤੇ ਪੰਜਾਬ ਵਿਧਾਨ ਸਭਾ ਦਰਾਂ ਨੂੰ ਪਾਸ ਕਰਕੇ ਪੰਜਾਬ ਦੇ ਵਿੱਚ ਠੰਡ ਵਰਤਾਓ ਇਹ ਜਿਹੜਾ ਪਿਛਲੇ 10 ਸਾਲਾਂ ਤੋਂ ਘਾਣ ਹੋ ਰਿਹਾ ਪੰਜਾਬ ਦੀ ਅਜਮਤ ਦਾ ਕਹਾਣ ਹੋ ਰਿਹਾ ਗੁਰੂ ਸਾਹਿਬ ਦੇ ਉੱਤੇ ਹਮਲੇ ਹੋ ਰਹੇ ਨੇ ਕਿਤੇ ਤੇਲ ਪਾ ਕੇ ਅਗਲਾ ਦਿੰਦਾ ਕਿ ਤਿਆਗ ਕਈ ਕੋ ਜਾ ਅਸੀਂ ਉਹ ਬੋਲ ਵੀ ਨਹੀਂ ਸਕਦੇ ਜੋ ਕੁਝ ਹੋ ਰਿਹਾ ਸਾਡੇ ਦੇ ਨਾਲ ਤੇ ਮੁੱਖ ਮੰਤਰੀ ਸਾਹਿਬ ਦਾ ਪਹਿਲਾ ਫਰਜ ਜਦੋਂ ਹੁਣੇ ਡੱਲੇਵਾਲ ਸਾਹਿਬ ਜੀ ਨੇ ਗੱਲ ਕੀਤੀ ਆ ਇਹ ਤਾਂ ਪਹਿਲਾ ਫਰਜ ਸੀਗਾ ਇਹਦੇ ਵਾਸਤੇ ਕਿਸ ਨੂੰ ਸੰਘਰਸ਼ ਕਰਨ ਦੀ ਕੀ ਲੋੜ ਸੀ ਪਰ ਫੇਰ ਵੀ ਜੇ ਹੁਣ ਵੀ ਜਾਗ ਜਾਓ ਦੇ ਰਾਜ ਦਰਸਤਾ ਵਾਲੀ ਗੱਲ ਹੋਏਗੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੇਵਾ さん8 ਮਹੀਨੇ ਬੱਦ ਬੱਦ ਹੋ ਗਿਆ ਹੈ ਉਹ 20000 ਰੱਖੇ ਨੇ ਕਿ ਕਾਨੂੰਨ ਬਣਾਇਆ ਜਾਵੇ ਅੱਜ ਤੱਕ ਇਹ ਆਇਓ ਕਿਆ ਕਰਾਂਗਾ ਦੇਖੋ ਜਿਹੜੀ ਜਿਹੜੀ ਤਕਲੀਫ ਜੋ ਦਰਦ ਜਥੇਦਾਰ ਗੁਰਜੀਤ ਸਿੰਘ ਜੀ ਹੋਰੇ ਹਣਾ ਰਹੇ ਨੇ ਉਹ ਤੇ ਆਪਾਂ ਸਾਰਿਆਂ ਨੇ ਤੁਸੀਂ ਦੇਖਿਆ ਖਨੋਰੀ ਮੋਰਚੇ ਦੇ ਵਿੱਚ ਵੀ ਆਪਾਂ ਇਹ ਹਣਾਇਆ ਸਾਰਿਆਂ ਨੇ ਸਰਕਾਰਾਂ ਅੱਖਾਂ ਤੋਂ ਅੰਨੀਆਂ ਵੀ ਹੋ ਚੁੱਕੀਆਂ ਨੇ ਕੰਨਾਂ ਤੋਂ ਬੋਲੀਆਂ ਵੀ ਹੋ ਚੁੱਕੀਆਂ ਨੇ ਔਰ ਅਜਿਹੀਆਂ ਸਰਕਾਰਾਂ ਨੂੰ ਕੁਛੀ ਦਿਸਦਾ ਨਹੀਂ ਹੈ ਕਿ ਲੋਕ ਕੀ ਮੰਗਦੇ ਨੇ ਲੋਕਾਂ ਦੀ ਸਮੱਸਿਆ ਕੀ ਹੈ ਲੋਕਾਂ ਦੇ ਮੁੱਦੇ ਕੀ ਨੇ ਲੋਕਾਂ ਦੇ ਮਸਲੇ ਕੀ ਨੇ ਔਰ ਜਿਹੜੇ ਦੋਨੋਂ ਹੀ ਥਾਵਾਂ ਦੇ ਉੱਤੇ ਜਿਹੜੇ ਮੁੱਦੇ ਉੱਠੇ ਨੇ ਨਾ ਮਸਲੇ ਉੱਠੇ ਨੇ ਅਗਰ ਇਹਨਾਂ ਦੀ ਇੰਪੋਰਟੈਂਸ ਸਮਝੋਗੇ ਤੁਸੀਂ ਪਬਲਿਕ ਲਈ ਪਬਲਿਕ ਲਈ ਤਾਂ ਇਹ ਹੈ ਕਿ ਲੋਕਾਂ ਦੀ ਏਕਤਾ ਬਣਾਉਣ ਦੇ ਲਈ ਇਹ ਮੁੱਦੇ ਹੋਣੇ ਹੱਲ ਹੋਣੇ অতি ਜ਼ਰੂਰੀ ਹੈ ਜੀ ਅਗਰ ਧਾਰਮਿਕ ਗ੍ਰੰਥਾਂ ਧਾਰਮਿਕ ਸਥਾਨਾਂ ਦੀ ਹੋ ਰਹੀ ਬੇਅਦਬੀ ਨੂੰ ਅਜਾ ਰੋਕ ਲਿਆ ਜਾਏ ਤਾਂ ਕਿਸੇ ਮੰਦਰ ਦੀ ਬੇਅਦਬੀ ਨਹੀਂ ਹੋਏਗੀ ਕਿਸੇ ਗੁਰੂ ਘਰ ਦੀ ਬੇਅਦਬੀ ਨਹੀਂ ਹੋਏਗੀ ਕਿਸੇ ਗਿਰਜੇ ਦੀ ਬੇਅਦਬੀ ਨਹੀਂ ਹੋਏਗੀ ਕਿਸੇ ਮਸਜਿਦ ਦੀ ਬੇਅਦਬੀ ਨਹੀਂ ਹੋਏਗੀ ਅਗਰ ਉਹ ਨਹੀਂ ਹੋਏਗਾ ਤਾਂ ਉਹਨਾਂ ਲੋਕਾਂ ਦੀ ਆਪਸੀ ਭਾਈਚਾਰਕ ਜਿਹੜੀ ਸਾਹ ਹੈ ਉਹ ਮਜ਼ਬੂਤ ਰਹੇਗੀ ਉਹ ਬਣੀ ਰਹੇਗੀ ਲੇਕਿਨ ਅਪਾਏ ਦੇਖ ਰਿਹਾ ਨਾ ਤੇ ਸਰਕਾਰਾਂ ਜਿਹੜੀਆਂ ਪੋਲਰਾਈਜੇਸ਼ਨ ਦੀ ਰਾਜਨੀਤੀ ਕਰਦੀਆਂ ਹੋਣ ਉਹ ਮਸਲੇ ਹੱਲ ਕਿਉਂ ਹੋਣ ਦੇਣਗੀਆਂ ਜੀ ਆਪਾਂ ਇੱਕ ਚੀਜ਼ ਹੋਰ ਦੇਖਦੇ ਹਾਂ ਕਿ ਦੇਖੋ ਦੇਸ਼ ਦੇ ਅੰਦਰ ਕਿਸੇ ਮਸਲੇ ਨੂੰ ਲੈ ਕੇ ਕਿਸੇ ਮੁੱਦੇ ਨੂੰ ਲੈ ਕੇ ਇੱਕ بڑا ਅੰਦੋਲਨ ਚੱਲਦਾ ਹੋਵੇ ਕਿਉਂਕਿ ਸਮੇਂ-ਸਮੇਂ ਤੇ ਉੱਤੇ ਅੰਦੋਲਨ ਤਾਂ ਚੱਲਦੇ ਰਹਿੰਦੇ ਆ ਨਾ ਕਦੇ ਕਿਸਾਨੀ ਦਾ ਅੰਦੋਲਨ ਕਦੇ ਮਜ਼ਦੂਰਾਂ ਦਾ ਅੰਦੋਲਨ ਕਦੇ ਮੁਲਾਜ਼ਮਾਂ ਦਾ ਅੰਦੋਲਨ ਕਦੇ ਵਪਾਰੀਆਂ ਦਾ ਅੰਦੋਲਨ ਜਦੋਂ ਉਹ ਅੰਦੋਲਨ ਪੀਕ ਤੇ ਜਾਂਦੇ ਨੇ ਨਾ ਤੇ ਸਰਕਾਰ ਦੇ ਗਲੇ ਦੀ ਹੱਡੀ ਬੰਨ ਦੇ ਦੀਦੇ ਆ ਉਦੋਂ ਸਰਕਾਰ ਦੇ ਕੋਲੇ ਇੱਕ ਬਹੁਤ ਵੱਡਾ ਹਥਿਆਰ ਹੈ ਕਿ ਕਿਸੇ ਧਾਰਮਿਕ ਸਥਾਨ ਦੀ ਵਿਅਦਬੀ ਕਰਵਾ ਦੇਣੀ ਔਰ ਉੱਥੇ ਬੈਠੇ ਲੋਕਾਂ ਦੇ ਵਿੱਚ ਫੁੱਟ ਪਵਾ ਕੇ ਲੋਕਾਂ ਨੂੰ ਖਨਾ ਦੇਣਾ ਲੋਕਾਂ ਦੀ ਤਾਕਤ ਖਨਾ ਦੇਣੀ ਤੇ ਲੋਕਾਂ ਦਾ ਧਿਆਨ ਉਸ ਮੁੱਦੇ ਤੋਂ ਡਾਇਵਰਟ ਕਰਨਾ ਇੱਕ ਵੱਡਾ ਹਥਿਆਰ ਹੈ ਸਰਕਾਰਾਂ ਦੇ ਕੋਲੇ ਧਾਰਮਿਕ ਗ੍ਰੰਥਾਂ ਦੀ ਧਾਰਮਿਕ ਸਥਾਨਾਂ ਦੀ ਵਿਅਦਬੀ ਦੇ ਜ਼ਰੀਏ ਲੋਕਾਂ ਦੀ ਸ਼ਕਤੀ ਨੂੰ ਖਨਾਉਣਾ ਹੁਣ ਅੰਦਾਜ਼ਾ ਲਾਇਓ ਵੀ ਜਿਹੜੀ ਲੋੜ ਕਿਨੂੰ ਆਏ ਇਹਦੀ ਸਾਡੇ ਅੰਦੋਲਨਾਂ ਨੂੰ ਡੈਮੇਜ ਕਰਨ ਦੇ ਲਈ ਇੱਕ ਵੱਡਾ ਹਥਿਆਰ ਹੈ ਤਾਂ ਸਰਕਾਰ ਇਸੇ ਕਰਕੇ ਇਹ ਬਣਾ ਰਹੀ ਨਹੀਂ ਤਾਂ ਕੱਲ ਕਿੱਡੀ ਕ ਹੈ ਅਗਰ ਸਰਕਾਰ ਇਮਾਨਦਾਰ ਹੋਵੇ ਤਾਂ ਅਸੀਂ ਮੰਗ ਕੀ ਕਰ ਰਹੇ ਹਾਂ ਕਿ ਜਿਹੜੀ ਸਰਕਾਰ ਰੋਜ਼ ਕਹਿੰਦੀ ਹੈ ਕਿ ਏਕਤਾ ਅਖੰਡਤਾ ਆਪਸੀ ਭਾਈਚਾਰੇ ਦੀ ਸਾਂਝ ਦੀ ਗੱਲ ਕਰਦੀ ਹੈ ਜਿਹੜਾ ਮੜਾ ਜਾ ਵੀ ਇਸ ਸਰਕਾਰਾਂ ਦੇ ਖਿਲਾਫ ਬੋਲਦਾ ਹੈ ਉਹਨੂੰ ਦੇ ਖਾਲਸਤਾਨੀ ਉਹਨੂੰ ਬਹੁਤ ਕੁਝ ਪਤਾ ਨਹੀਂ ਕੀ ਕੀ ਕੁਝ ਮਤਲਬ ਕਹਿ ਕੇ ਨਵਾਜਿਆ ਜਾਂਦਾ ਹੈ ਲੇਕਿਨ ਆਪਣੇ ਆਪ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਏਕਤਾ ਅਖੰਡਤਾ ਦੇ ਹਮੀਆਂ ਤੇ ਜਿਹੜੇ ਏਕਤਾ ਅਖੰਡਤਾ ਦੇ ਹਮੀਆਂ ਭਾਈ ਫਿਰ ਏਕਤਾ ਲਈ ਜ਼ਰੂਰੀ ਹੈ ਨਾ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਅਗਰ ਬੇਅਦਬੀ ਨੂੰ ਰੋਕ ਲਿਆ ਜਾਏ ਸਾਰੇ ਧਾਰਮਿਕ ਸਥਾਨਾਂ ਦੀ ਬੇਅਦਬੀ ਨੂੰ ਅਗਰ ਰੋਕ ਲਿਆ ਜਾਏ ਸਖਤ ਕਾਨੂੰਨ ਬਣ ਜਾਣਾ ਤਾਂ ਭਾਈਚਾਰਕ ਸਾਂਝ ਵਧੇਗੀ ਜਾਂ ਘਟੇਗੀ ਔਰ ਉਸ ਭਾਈਚਾਰਕ ਸਾਂਝ ਦਾ ਜਿਹੜੀ ਤਕਲੀਫ ਹੈ ਉਹ ਕਿਹਨੂੰ ਹੈ ਜਿਨ੍ਹਾਂ ਨੇ ਲੋਕਾਂ ਨੂੰ ਲੋਕਾਂ ਦੀ ਪੋਲਰਾਈਜੇਸ਼ਨ ਕਰਕੇ ਵੋਟਾਂ ਦੇ ਸਮੇਂ ਦੇ ਵਰਤਣਾ ਸੋ ਇਸ ਕਰਕੇ ਇਹ ਸਰਕਾਰਾਂ ਇਹਨੂੰ ਜਾਣਬੁੱਝ ਕੇ ਇਹਨੂੰ ਡਿਲੇ ਕਰ ਰਹੀਆਂ ਨੇ ਜਾਣਬੁੱਝ ਕੇ ਖਰਾਬ ਕਰ ਰਹੀ ਲੋਕਾਂ ਨੂੰ ਇਹ ਇਸ ਮੁੱਦੇ ਨੂੰ ਨਹੀਂ ਸਮਝ ਨਹੀਂ ਸਮਝ ਨਹੀਂ ਰਹੀਆਂ ਔਰ ਇਹਨੂੰ ਹੱਲ ਕਰਨਾ ਨਹੀਂ ਚਾਹੁੰਦੀ ਪਰ ਮੈਂ ਫਿਰ ਜਾ ਜਨਤਾ ਨੂੰ ਅਪੀਲ ਕਰੂੰਗਾ ਲੋਕਾਂ ਨੂੰ ਅਪੀਲ ਕਰਦਾ ਕਿ ਜਿਵੇਂ ਕੱਲ ਦਾ ਪ੍ਰੋਗਰਾਮ ਬੈਠੇ ਜਥੇਦਾਰ ਜੀ ਨਹੀਂ ਬੈਠੇ ਸਾਰੇ ਸਾਰੇ ਧਰਮਾਂ ਦੀ ਗੱਲ ਕਰ ਰਹੇ ਨੇ ਉਹ ਮਸਜਿਦ ਦੀ ਵੀ ਗੱਲ ਕਰ ਰਹੇ ਨੇ ਉਹ ਮੰਦਿਰ ਦੀ ਵੀ ਗੱਲ ਕਰ ਰਹੇ ਨੇ ਉਹ ਗਿਰਜੇ ਦੀ ਵੀ ਗੱਲ ਕਰ ਰਹੇ ਨੇ ਜਦੋਂ ਇਹ ਗੱਲ ਕਰਨ ਵਾਸਤੇ ਉਹ ਬੈਠੇ ਨੇ ਤਾਂ ਸਾਨੂੰ ਸਾਰੇ ਧਰਮਾਂ ਨੂੰ ਇੱਕਜੁੱਟ ਹੋ ਕੇ ਅਜ ਏਕਤਾ ਵਿਖਾਉਣ ਦੀ ਵਿਖਾਉਣ ਦੀ ਲੋੜ ਹੈ ਤਾਂ ਕਿ ਸਰਕਾਰ ਦੀ ਇਹ ਜਿਹੜਾ ਚੁੰਗਲ ਹੈ ਜਿਹਦੇ ਚ ਅਸੀਂ ਫਸ ਚੁੱਕੇ ਹਾਂ ਉਹਦੇ ਤੋਂ ਬਾਹਰ ਨਿਕਲੇ ਦੇ ਸਾਂਗੇ ਜਦੋਂ ਉਸ ਵੇਲੇ ਸਰਕਾਰ ਨੂੰ ਮਜਬੂਰ ਕਰ ਲਾਂਗੇ ਕਿ ਸਰਕਾਰ ਇਸ ਕਾਨੂੰਨ ਨੂੰ ਪਾਸ ਕਰਨ ਦੇ ਲਈ ਇਹਨੂੰ ਬਣਾਉਣ ਦੇ ਲਈ ਸਿੱਧੇ ਰਸਤੇ ਤੁਰੇ ਅਗੜੀ ਅੱਜ ਗੱਲ ਸੁਣੀ ਆ ਮੈਂ ਕਿ 9 ਤਰੀਕ ਤੋਂ ਸਾਡੇ ਮੁੱਖ ਮੰਤਰੀ ਜੀ ਦੇ ਟੇਬਲ ਤੇ ਪਿਆ ਹੈ ਉਹ ਖੜੜਾ ਜਾ ਚੁੱਕਿਆ ਹੈ ਔਰ ਮੁੱਖ ਮੰਤਰੀ ਜੀ ਜਿਹੜੇ ਕਹਿੰਦੇ ਸੀਗੇ ਕਿ ਸਾਡਾ ਹਰਾ ਪੰਨ ਦੀ ਪੰਨ ਦੀ ਤਾਕਤ ਦਿਓ ਤੁਹਾਡੇ ਸੱਥਾਂ ਤੋਂ ਕੰਮ ਹੋਣਗੇ ਤੁਹਾਨੂੰ ਕਿਤੇ ਧਰਨਾ ਮਜਾਰਾ ਪ੍ਰੋਟੈਸਟ ਨਹੀਂ ਕਰਨਾ ਪਏਗਾ ਯਾਰਾ ਕਿਹੜੀ ਮੰਗ ਹੈ ਇਹ ਤਾਂ ਲੋਕਾਂ ਦੇ ਸ਼ਾਂਤੀ ਬਹਾਲ ਕਰਨ ਦੀ ਮੰਗ ਹੈ ਜਿਹਨੂੰ ਲੈ ਕੇ ਉਹ ਜਿਹੜੇ ਬੈਠੇ ਨੇ 256 ਦਿਨ ਤੋਂ ਕੀ ਫਰੇ ਦਾ ਮਤਲਬ ਸਰਕਾਰ ਉਹਨੂੰ ਉਹਦੀ ਡੈਥ ਵੇਖਣਾ ਉਡੀਕ ਰਹੀ ਹੈ ਕਿ ਉਹ ਕਦੋਂ ਮਰਦੇ ਨੇ ਸੋ ਇਸ ਲਈ ਆਪਾਂ ਨੂੰ ਸਾਰੇ ਲੋਕਾਂ ਨੂੰ ਇੱਕਜੁੱਟ ਹੋ ਕੇ ਤਕੜੇ ਹੋ ਕੇ ਤੇ ਹਮਲਾ ਮਾਰਨ ਦੀ ਲੋੜ ਹੈ ਤੇ ਲੋਕ ਸਾਹਿਬ ਜਿਸ ਤਰੇ ਹੁਣਾਂ ਕਿ ਸੇਧ ਵਿਗੜ ਰਹੀ ਹੈ ਰੋਜ਼ ਰਿਪੋਰਟਾਂ ਦੇ ਰਹੇ ਐ ਸਫਟਾ ਹੈ ਇਸ ਨਾਲ ਦਿੱਤਾ ਜਾ ਰਿਹਾ ਜੀ ਇਹ ਵੀ ਦੱਸਦੇ ਐ ਸੇਧ ਵਿਗੜ ਰਹੀ ਹੈ ਤਾਂ ਹੁਣਾਂ ਕਿ ਜ਼ਿੰਦਗੀ ਪਛਾਣੇ ਵੀ ਜ਼ਰੂਰੀ ਹੈ ਤੁਸੀਂ ਕੀ ਫੇਲ ਕਰਦੇ ਹੋ ਦੇਖੋ ਮੇਰੀ ਅਪੀਲ ਇਹ ਆ ਕਿ ਸੰਘਰਸ਼ੀਲ ਜਿਹੜੇ ਲੋਕ ਹੁੰਦੇ ਐ ਨਾ ਉਹ ਉਹਨਾਂ ਨੂੰ ਜ਼ਿੰਦਗੀ ਦੀ ਨਾਲ ਕੋਈ ਮਤਲਬ ਨਹੀਂ ਹੁੰਦਾ ਉਹ ਜ਼ਿੰਦਗੀ ਲੈ ਨਹੀਂ ਲੱਗਦੇ ਹੁੰਦੇ ਉਹ ਉਹ ਜਿਹੜੇ ਇਹ ਬੈਠੇ ਨੇ ਜਿਹੜੇ ਧਾਰਮਿਕ ਸਥਾਨਾਂ ਦੀ ਧਾਰਮਿਕ ਗ੍ਰੰਥਾਂ ਦੀ ਵੀ ਅਦਮੀ ਨੂੰ ਰੋਕਣ ਲਈ ਬੈਠੇ ਹੋਣ ਤਉ ਤਾਂ ਇੱਕ ਪਰਮਾਤਮਾ ਦੇ ਭੇਜੇ ਹੋਏ ਉਹਨਾਂ ਦੇ ਦੂਤ ਦੇ ਰੂਪ ਚੱਲੇ ਨੇ ਅਜਿਹੇ ਇਨਸਾਨ ਉਹ ਰੋਇ ਡਿਊਟੀ ਨਿਭਾ ਰਹੇ ਨੇ ਮੇਰੀ ਲੋਕਾਂ ਨੂੰ ਅਪੀਲ ਹੈ ਕਿ ਅਜਿਹੀਆਂ ਸ਼ਖਸੀਅਤਾਂ ਇਹ ਜੇ ਵਿਅਕਤੀ ਸਮਾਜ ਦੇ ਵਿੱਚ ਲਗਾਤਾਰ ਜਿਉਂਦੇ ਰਹਿਣੇ ਬਹੁਤ ਜ਼ਰੂਰੀ ਹੈ ਔਰ ਉਹਨਾਂ ਦਾ ਜਿਉਂਦਾ ਰਹਿਣ ਵਾਸਤੇ ਸਾਡੀ ਪਬਲਿਕ ਨੂੰ ਸਾਡੇ ਲੋਕਾਂ ਨੂੰ ਤੱਕੜੇ ਹੋ ਕੇ ਹਮਲਾ ਮਾਰਨਾ ਚਾਹੀਦਾ ਹੈ ਉਹਨਾਂ ਦੇ ਮਰ ਜਾਣ ਤੋਂ ਬਾਅਦ ਅਗਰ ਤੁਸੀਂ ਵੱਡੇ ਕੱਠ ਵੀ ਕਰ ਲੋਗੇ ਸਜਣੋ ਫਿਰ ਤਾਂ ਕਿਸੇ ਕੰਮ ਨਹੀਂ ਉਹ ਜਿਉਂਦੇ ਰਹਿਣ ਉਦੋਂ ਪਹਿਲਾ ਪਹਿਲਾ ਕੋਈ ਉਹਨਾਂ ਨਾਲ ਮਿਸ ਹੈਪਨਿੰਗ ਨਾ ਹੋਵੇ ਉਸ ਤੋਂ ਪਹਿਲਾ ਪਹਿਲਾ ਆਪਾਂ ਤਕੜਾ ਹੋ ਕੇ ਹਮਲਾ ਮਾਰ ਲਈਏ ਤਾਂ ਕਿ ਉਹਨਾਂ ਨੂੰ ਸਹੀ ਸਲਾਮਤ ਉਹ ਆਪਣੇ ਪਰਿਵਾਰ ਦੇ ਵਿੱਚ ਜਾਣ ਔਰ ਉਹ ਆਪਾਂ ਨੇ ਕੋਲੇ ਰਹਿਣ ਅੱਗੇ ਤੋਂ ਸਮਾਜ ਨੂੰ ਇਹ ਜਿਹੇ ਮੁੱਦਿਆਂ ਦੇ ਉੱਤੇ ਸੇਧ ਦਿੰਦੇ ਰਹਿ ਆਪ ਜੀ ਦਾ ਜਿਹੜੀ ਜਥੇਬੰਦੀ ਇਹ ਕਿਸ ਤਰ੍ਹਾਂ ਦਾ ਸਮਰਥਨ ਹੈ ਨਾ ਦੇਖੋ ਸਾਡੀ ਜਥੇਬੰਦੀ ਦੇ ਸਮਰਥਨ ਦੀ ਗੱਲ ਨਹੀਂ ਹੈ ਮੈਂ ਤਾਂ ਇਹ ਕਹੂੰਗਾ ਕਿ ਅਸੀਂ ਤਾਂ ਹਾਂ ਹੀ ਉਹਦੇ ਜਿਹਦੇ ਲਈ ਉਹ ਬੈਠੇ ਨੇ ਸਮੂਚਾ ਸਿੱਖ ਜਗਤ ਉਹਦੀ ਚਰਣਾ ਦੀ ਢੂੜ ਹੈ ਜਿਹਦੀ ਬੇਅਦਬੀ ਨੂੰ ਰੋਕਣ ਲਈ ਉਹ ਬੈਠੇ ਨੇ ਤਾਂ ਸਾਡਾ ਉਹਨਾਂ ਨੂੰ ਸਮਰਥਨ ਕਿਉਂ ਨਹੀਂ ਹੋਏਗਾ ਮੈਂ ਪਹਿਲਾਂ ਵੀ ਇਹ ਵੀਡੀਓ ਦੇ ਰਾਹੀਂ ਇਸ ਚੈਨਲਾਂ ਦੇ ਰਾਹੀਂ ਆਪ ਜੀਆਂ ਦੇ ਚੈਨਲਾਂ ਦੇ ਰਾਹੀਂ ਮੈਂ ਫੇਰ ਅਪੀਲ ਹੈ ਕਿ ਜਿੱਥੇ-ਜਿੱਥੇ ਵੀ ਸਾਡੇ ਖਾਸ ਕਰਕੇ BKU ਇੱਕ ਦਾ ਸਿੱਧੂਪੁਰ ਦੇ ਸਾਡੇ ਵਰਕਰ ਨੇ ਸਾਡੇ ਕਾਰਕੁਨ ਬੈਠੇ ਨੇ ਮੇਰੀ ਸਭ ਨੂੰ ਅਪੀਲ ਹੈ ਹੱਥ ਜੋੜ ਕੇ ਕਿ ਜਿਹੜਾ ਕੱਲ ਵਾਲਾ ਪ੍ਰੋਗਰਾਮ ਹੈ ਇਸ ਪ੍ਰੋਗਰਾਮ ਨੂੰ ਤਕੜੇ ਹੋ ਕੇ ਇਹਦੇ ਚ ਹਾਜ਼ਰੀ ਲਵਾਓ ਤੈਨੂੰ ਆਪਾਂ ਸਫਲ ਕਰਾਂਗੇ। ਉਹ ਇਹਦਾ ਅਸੀਂ ਸਮਰਥਨ ਕਰਦੇ ਹਾਂ ਤੇ ਸਮਰਥਨ ਕਰਦੇ ਰਹਾਂਗੇ। ਇਹ ਆਪ ਜੀ ਦਾ ਅੰਦੋਲਨ ਤੁਹਾਡਾ ਲਖਨੋਰੀ ਵਾਲਾ ਉਹ ਕਿਸ ਤਰ੍ਹਾਂ ਨਾ ਕਰਕੇ ਕਮਜ਼ੋਰ ਹੋ ਗਿਆ। ਦੇਖੋ ਅੰਦੋਲਨ ਕਮਜ਼ੋਰ ਨਹੀਂ ਹੋਇਆ। ਉਸ ਅੰਦੋਲਨ ਨੂੰ ਤਾਂ ਨੇ ਤਾਂ ਮਤਲਬ ਇੱਕ ਮਿਸਾਲ ਕਾਇਮ ਕੀਤੀ ਹੈ। ਕਿ ਸਰਕਾਰ ਲਗਾਤਾਰ 1.5 ਮਹੀਨਾ ਰੋਜ਼ ਹਮਲਾ ਕਰਨ ਦੇ ਮੂਰਚ ਸੀ ਕਿ ਅੱਜ ਚੱਕਰੋ ਡੱਲੇਵਾਲ ਨੂੰ ਕੱਲ ਚੱਕਰੋ ਡੱਲੇਵਾਲ ਨੂੰ ਲੇਕਿਨ ਲੋਕਾਂ ਨੇ ਇਨਾ ਜ਼ਬਰਦਸਤ ਮਜ਼ਬੂਤ ਪਹਿਰਾ ਰੱਖਿਆ ਹੈ ਕਿ ਸਰਕਾਰ ਦੀ ਹਿੰਮਤ ਨਹੀਂ ਪਈ ਅਖੀਰ ਸੇਦ ਨੂੰ ਵਿਗੜਦਾ ਵੇਖ ਕੇ ਸਰਕਾਰ ਟੇਬਲ ਤੇ ਆਈ ਗੱਲਬਾਤ ਦਾ ਦੌਰ ਚੱਲਿਆ ਔਰ ਜਦੋਂ ਗੱਲਬਾਤ ਦਾ ਦੌਰ ਸ਼ੁਰੂ ਹੋ ਜਾਂਦਾ ਨਾ ਜੀ ਉਸ ਵੇਲੇ ਆਮ ਪਬਲਿਕ ਤੇ ਲੀਡਰਸ਼ਿਪ ਨੂੰ ਮਹਿਸੂਸ ਕਰਨ ਲੱਗ ਜਾਨੀ ਹੁੰਦੀ ਹੈ ਕਿ ਹੁਣ ਗੱਲਬਾਤ ਦਾ ਦੌਰ ਸ਼ੁਰੂ ਹੋ ਗਿਆ ਹੁਣ ਕਿਸੇ ਤਰ੍ਹਾਂ ਦਾ ਮਤਲਬ ਹਮਲਾ ਹੋਣ ਦੇ ਕੋਈ ਚਾਂਸਸ ਨਹੀਂ ਹੈ ਇਸ ਮੀਟਿੰਗ ਜਿਹਨੀ ਤੇ ਅਗਲੀ ਮੀਟਿੰਗ ਦੇ ਵਿੱਚ ਮਸਲੇ ਦਾ ਹੱਲ ਹੋ ਜਾਣਾ ਸੋ ਇਸ ਕਰਕੇ ਸਾਨੂੰ 19 ਤਰੀਕ ਨੂੰ ਜਿੱਦਾਂ ਇਹ ਘਟਨਾ ਵਾਪਰਦੀ ਆ ਮੋਰਚੇ ਤੇ ਹਮਲਾ ਹੋਣ ਦੀ ਉਹਦੇ 4 ਮਹੀਨੇ ਦੀ ਤਾਂ ਸਾਨੂੰ ਡੇਡ ਦਿੱਤੀ ਹੈ ਸਰਕਾਰ ਨੇ ਕਿ 4 ਮਹੀਨੇ ਦੁਬਾਰਾ ਬੈਠਾਂਗੇ ਤਾਂ ਜੇਕਰ ਡੇਡ ਦਿੱਤੀ ਉਹਦਾ ਮਤਲਬ ਸੁਖਾਵੇਂ ਮਾਹੌਲ ਤੇ ਗੱਲ ਹੋ ਰਹੀ ਹੈ ਤੋ ਸਰਕਾਰ ਨੇ ਇਹ ਕੋਈ ਦੁਨੀਆ ਨੂੰ ਸਾਰਾ जग ਜ਼ਾਹਰ ਹੋ ਗਿਆ ਹੈ ਕਿ ਲੁਧਿਆਣੇ ਦੀ ਸੀਟ ਜਿੱਤਣ ਦੇ ਲਈ ਉਹ ਸਰਕਾਰ ਨੇ ਜੋ ਅੰਦਰ ਖਾਤੇ ਇੱਥੇ ਲੁਧਿਆਣੇ ਦੇ ਵਪਾਰੀਆਂ ਨਾਲ ਕਮਿਟਮੈਂਟ ਕੀਤੀ ਉਹਨੂੰ ਪੂਰਾ ਕਰਨ ਦੇ ਲਈ ਪੰਜਾਬ ਦੇ ਕਿਸਾਨਾਂ ਦੇ ਨਹੀਂ ਕਲਾ ਮੈਂ ਤਾਂ ਕਹੂੰਗਾ ਦੇਸ਼ ਦੇ ਕਿਸਾਨਾਂ ਦੇ ਔਰ ਇੱਧੋ ਵੀ ਦਾਹਾਂ ਪੰਜਾਬ ਹਰਿਆਣੇ ਦੀ ਆਮ ਪਬਲਿਕ ਦੀ ਪਿੱਠੇ ਛੁਰਾ ਮਾਰਿਆ ਹੈ ਕਿਉਂਕਿ ਅਸੀਂ ਐਮਐਸਬੀ ਗਰੰਟੀ ਕਾਨੂੰਨ ਮੰਗਦੇ ਸੀ ਐਮਐਸਬੀ ਗਰੰਟੀ ਕਾਨੂੰਨ ਦੀ ਜਦੋਂ ਗੱਲ ਆਉਂਦੀ ਹੈ ਨਾ ਜੀ ਉਦੋਂ ਫਿਰ ਅਗਰ ਸਾਡਾ ਜਿਹੜੇ ਬੁੱਧੀਜੀਵੀ ਬੜਾ ਚਿਲਾ ਰਹੇ ਨੇ ਰੋਲਾ ਪਾ ਰਹੇ ਨੇ ਕਿ ਪਾਣੀ ਗਿਆ ਥੱਲਿਓ ਧਰਤੀ ਹੇਠਲਾ ਪਾਣੀ ਮੁੱਕ ਜਾਣਾ ਹੈ ਸਿਰ ਸਾਡੇ ਕੋਲੇ 15 ਸਾਲ ਦਾ ਪਾਣੀ ਬਚਿਆ ਹੈ ਉਹ ਪਾਣੀ ਬਚਾਉਣਾ ਬਹੁਤ ਜ਼ਰੂਰੀ ਸੀ ਪਰ ਉਹ ਤਾਂ ਹੀ ਬਚਣਾ ਜੇ ਐਮਐਸਬੀ ਗਰੰਟੀਕਰੋਣ ਬਣੇਗਾ ਲੋਕ ਦੂਜੀਆਂ ਬਸਲਾਵਾਂ ਵੱਲ ਨੂੰ ਆਪਣਾ ਧਿਆਨ ਕਨਵਰਟ ਕਰਨਗੇ ਝੋਨੇ ਦੇ ਕਣਕ ਦੇ ਫਸਲੀ ਚੱਕਰ ਚੋਂ ਨਿਕਲ ਲਗੇ ਸੋ ਇਹ ਇਹ ਜਿਹੜੀ ਲੜਾਈ ਸੀ ਇਹ ਜਿਹੜੀ ਮੰਗ ਸੀ ਇਹ ਪੂਰੇ ਪੰਜਾਬ ਦੇ ਹਰ ਵਰਗ ਦੀ ਮਜ਼ਦੂਰ ਦੀ ਮੁਲਾਜ਼ਮ ਦੀ ਇੰਡਸਟਰੀਅਲਿਸਟ ਦੀ ਕਿਸੇ ਵਪਾਰੀ ਦੀ ਕਿਸੇ ਛੋਟੇ ਤੋਂ ਲੈ ਕੇ ਵੱਡੇ ਤੱਕ ਹਰ ਵਿਅਕਤੀ ਦੀ ਹੈ ਮੰਗਾ ਹਰ ਵਿਅਕਤੀ ਦਾ ਇਹ ਮੁੱਦਾ ਸੀ ਮੈਂ ਕਹਾਂਗਾ ਕਿ ਇਕੱਲੇ ਕਿਸਾਨਾਂ ਦੀ ਪਿੱਠੇ ਛੁਰਾ ਨਹੀਂ ਮਾਰਿਆ ਪੂਰੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ ਜਿਹੜਾ ਸਾਡੇ ਅੰਦੋਲਨ ਨੂੰ 10 ਸਾਲ ਪਿੱਛੇ ਲਿਜਾ ਸਕਿਆ ਭਗਵਾਨ ਜੀ ਮਾਨ ਨੇ ਸਿਰਫ ਇੱਕ ਸੀਟ ਦਿੱਤਾਂ ਨੇ ਤੇ ਹੁਣ ਇਸ ਤਰ੍ਹਾਂ ਕੋਈ ਹੈ ਅੱਗੇ ਗੱਲਬਾਤ ਚੱਲ ਰਹੀ ਹੈ ਸ਼ਿਵਰਾਜ ਚੋਹਾਨਾ ਕੇਂਦਰੀ ਖੇਤੀ ਨੂੰ ਦੇਖੋ ਸ਼ਿਵਰਾਜ ਚੋਹਾਨਾ ਨੂੰ ਅਸੀਂ ਇਹ ਕਹੇ ਕਿ ਪੰਜਾਬ ਸਰਕਾਰ ਅਗਰ ਸਾਡਾ ਹਿੱਸਾ ਬੰਦੀ ਹੈ ਮੀਟਿੰਗ ਦਾ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦਾ ਪੰਜਾਬ ਸਰਕਾਰ ਦੇ ਨਾਲ ਵਿਰੋਧ ਹੈ ਲੋਕਾਂ ਦੇ ਅੰਦਰ ਨਰਾਜ਼ਗੀ ਹੈ ਔਰ ਉਹਦੇ ਚੋਂ ਇਹਨਾਂ ਨੂੰ ਵਿੱਚ ਬਿਠਾ ਕੇ ਮੀਟਿੰਗ ਕਰਨੀ ਪੋਸੀਬਲ ਨਹੀਂ ਹੈ ਪੰਜਾਬ ਭਾਰਤ ਸਰਕਾਰ ਅਗਰ ਸੱਚਮੁੱਚ ਜਿਹੜੀ ਹਮਲਾ ਹੋਇਆ ਜਿੱਦੈਂ ਉਹਦੇ ਜੋ ਪਾਰਲੀਮੈਂਟ ਚ ਭਾਰਤ ਸਰਕਾਰ ਬੋਲੀ ਹੈ ਕਿ ਪੰਜਾਬ ਸਰਕਾਰ ਨੇ ਬਹੁਤ ਗਲਤ ਕੀਤਾ ਸਾਡੀ ਕਿਸਾਨਾਂ ਨਾਲ ਵਧੀਆ ਮਾਹੌਲ ਦੇ ਵਿੱਚ ਮੀਟਿੰਗ ਚੱਲ ਰਹੀ ਸੀ ਅਗਰ ਉਹਦੇ ਤੇ ਖੜੀ ਹੈ ਤਾਂ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਲਾਂਭੇ ਕਰਕੇ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਔਰ ਉਹ ਗੱਲਬਾਤ ਉਹ ਕਦੇ ਵੀ ਕਿਸਾਨ ਭਜਦੇ ਨਹੀਂ ਅਸੀਂ ਗੱਲਬਾਤ ਲਈ ਫਿਰ ਵੀ ਤਿਆਰ ਹੋਵਾਂਗੇ ਜੇ ਪੰਜਾਬ ਭਾਰਤ ਸਰਕਾਰ ਕਿਸਾਨਾਂ ਨਾਲ ਡਾਇਰੈਕਟ ਗੱਲ ਕਰਦੇ ਆਏ ਇਹ ਸੈਂਟਰ ਗੱਲ ਕਰਦੇ ਆਏ ਤਾਂ ਤਿਆਰ ਹੈ ਜੱਥੇ ਬੰਦੀ ਬਿਲਕੁਲ ਸਾਰੀਆਂ ਜੱਥੇ ਬੰਦੀਆਂ ਹਰ ਕਿਸਾਨ ਤਿਆਰ ਹੋਏਗਾ ਇਹਦੇ ਲਈ ਗੱਲਬਾਤ ਕਰਨ ਲਈ ਠੀਕ ਹੈ ਧੰਨਵਾਦ ਜੀ